ਲੋਕਾਂ ਦੇ ਸਿਰ ਤੇ ਹੁੰਦਾ। ਕੋਈ ਇਹ ਪੱਕਾ ਟੈਗ ਨਹੀਂ ਆ ਕਿ ਲੋਕਾਂ ਦੇ ਪੱਕਾ ਹੀ ਟੈਗ ਇਹ ਆ ਕਿ ਉਹ ਫਲਾਨਾ ਉੱਧਰ ਹੀ ਆ ਨਾ। ਹਾਂ, ਜਿਹੜੀ ਗੱਲ ਅਕਾਲੀ ਦੀ ਆਉਂਦੀ ਆ, ਪੰਥਕ ਦੀ ਆਉਂਦੀ ਆ, ਉਹ ਇਹ ਆ ਕਿ ਪੰਥਕ ਹੋਣਾ ਆਪਣੇ ਆਪ ਦੇ ਵਿੱਚ ਇੱਕ ਮਾਣ ਵਾਲੀ ਗੱਲ ਆ ਤੇ ਪੰਥਕ ਬਹੁਤ ਘੱਟ ਹੋਊਗਾ। ਕਾਰਨ ਇਹ ਆ ਕਿ ਗੁਰੂ ਸਾਹਿਬ ਦੇ ਵਰਸਾਏ ਜਿਹੜੇ ਪੰਜ ਕਕਾਰ ਧਾਰਨੀ ਹੋਣਾ, ਸਿੱਖੀ ਸਰੂਪ ਵਿੱਚ ਹੋਣਾ, ਇੱਕ ਪੰਥਕ ਵੈਸੇ ਹੀ ਇੱਕ ਰੁਝਾਨ ਬਣ ਜਾਂਦਾ ਕਿ ਬੰਦਾ ਪੰਥਕ ਆ ਨਾ। ਸੋ ਇਹ ਚੀਜ਼ਾਂ ਕਰਕੇ ਵੱਖੋ ਵੱਖਰੇ ਨਾਮ ਮਿਲ ਜਾਂਦੇ ਆ। ਤਾਂ ਅੱਜ ਦਾ ਜਿਹੜਾ ਮੇਰਾ ਗੱਲਬਾਤ ਕਰਨ ਦਾ ਸਿਰਫ ਇੱਕੋ ਇੱਕ ਹੀ ਨਜ਼ਰੀਆ, ਸਾਡੇ ਲੋਕਾਂ ਦਾ, ਹਲਕਾ ਗਿੱਦੜਬਾਹੇ ਦੇ ਲੋਕਾਂ ਦਾ ਧੰਨਵਾਦ, ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਜਿਨ੍ਹਾਂ ਨੇ ਆਪੋ ਆਪਣੇ ਨੁਮਾਇੰਦਿਆਂ ਨੂੰ ਵੋਟਾਂ ਪਾਈਆਂ, ਤੇ ਸਮੁੱਚਾ ਧੰਨਵਾਦ ਉਹਨਾਂ ਦਾ ਵੀ ਜਿਹੜੇ ਅੱਜ ਹਜੇ ਉਸ ਵਿਸ਼ੇ ਤੇ ਮੈਂ ਗੱਲ ਨਾ ਕਰਾਂ ਤਾਂ ਮੈਨੂੰ ਲੱਗਦਾ ਠੀਕ ਆ। ਕਈ ਵੀਰ ਹੈਗੇ ਆ ਜਿਨ੍ਹਾਂ ਨੇ ਮਤਲਬ ਸਟੈਂਡ ਅਸੀਂ ਵੱਡੇ ਲਏ ਹੋਏ ਸੀਗੇ ਗੱਲਬਾਤ ਦੇ ਤੇ ਉਹਨਾਂ ਗੱਲਾਂ ਤੇ ਨਹੀਂ ਖੜਦੇ, ਹਨਾ। ਹਾਂ, ਹੁਣ ਆਉਂਦੀ ਹੈ ਗੱਲ ਵੀ ਜਿਹੜੇ ਬੰਦਿਆਂ ਨੇ ਸਮਰਥਨ, ਇੱਥੇ ਮੈਨੂੰ ਆਮ ਲੋਕਾਂ ਦਾ ਸਮਰਥਨ ਰਿਹਾ, ਕਿਸੇ ਪਾਰਟੀਬਾਜ਼ੀ ਦਾ ਸਮਰਥਨ ਨਹੀਂ ਰਿਹਾ ਜਾਂ ਕਿਸੇ ਪਾਰਟੀ ਨੇ ਆਪਣੇ ਹੱਕ ਦੇ ਵਿੱਚ ਕੋਈ ਬਿਆਨ ਨਹੀਂ ਦਿੱਤਾ, ਹਨਾ। ਮੇਰੇ ਕਈ ਭਰਾ ਪੁੱਛਦੇ ਸੀਗੇ ਕਿ ਬਾਈ ਤੁਹਾਨੂੰ ਵੀ ਸਮਰਥਨ ਆ ਫਲਾਨੀ ਪਾਰਟੀ ਦਾ, ਮੈਂ ਕਿਹਾ ਨਹੀਂ। ਤੇ ਸਾਫ਼ ਹੈ ਇਹ ਜਿਹੜੀ ਗੱਲ ਸਿਧਾਂਤਾਂ ਦੀ ਆ ਉਹ ਸਿਧਾਂਤਾਂ ਤੇ ਰਹੂਗੀ। ਹਾਂ, ਜੇ ਕੋਈ ਬੰਦਾ ਆਪਣੇ ਲੈਵਲ ਤੇ ਕਿਸੇ ਨੂੰ ਕਰ ਰਿਹਾ, ਉਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ ਆ। ਸੋ ਗੱਲ ਇਹ ਆ ਕਿ ਬਰਨਾਲੇ ਦੇ ਵਿੱਚ ਵੀਰ ਗੋਬਿੰਦ ਨੂੰ ਕਈ ਬੰਦਿਆਂ ਨੇ ਸਮਰਥਨ ਦਿੱਤਾ, ਉਹਨਾਂ ਨੇ ਪਰਸਨਲੀ ਉਹਨਾਂ ਨੂੰ ਸਮਰਥਨ ਦਿੱਤਾ ਉਹ, ਤਾਂ ਮੇਰਾ ਉਹਦੇ 'ਚ ਕੋਈ ਲਾਗਾ ਤੇਗਾ ਨਹੀਂ ਆ। ਜੇ ਪੂਰੀ ਪਾਰਟੀ ਦੇ ਸਮਰਥਨ ਦੀ ਗੱਲ ਆਉਂਦੀ ਹੈ ਤਾਂ ਫਿਰ ਬੰਦਾ ਆਪਦੇ ਹਿਸਾਬ ਨਾਲ ਉਸ ਤਰੀਕੇ ਦੀ ਗੱਲਬਾਤ ਕਰ ਸਕਦਾ, ਹਨਾ। ਪਰਸਨਲੀ ਕਿਸੇ ਦਾ ਕਿਸੇ ਨਾਲ ਕੁਝ ਵੀ ਹੋ ਸਕਦਾ, ਉਹਦੇ 'ਚ ਉਹ ਬੰਦਾ ਜਵਾਬਦੇਹ ਆ, ਮੈਂ ਮਤਲਬ ਉਸ ਗੱਲ ਦਾ ਜਵਾਬਦੇਹ ਨਹੀਂ ਹੈਗਾ। ਮੈਂ ਆਪਣੀ ਇਸ ਗੱਲ ਦਾ ਜਵਾਬਦੇਹ ਆ ਵੀ ਮੇਰੇ ਹੱਕ ਦੇ ਵਿੱਚ ਕੋਈ ਉਸ ਬੰਦੇ ਦਾ ਨਾਂ ਆਇਆ ਹੋਵੇ। ਸੁਖਚੈਨ ਬਾਈ, ਮੈਂ ਤੇਰੀ ਗੱਲ ਸਮਝਦਾ, ਤੁਸੀਂ ਜਿਹੜੀ ਗੱਲ ਲਿਖੀ ਆ ਮੈਂ ਸਮਝਦਾ, ਤੁਸੀਂ ਦਿਨੇ ਵੀ ਕਮੈਂਟ ਕੀਤਾ ਸੀਗਾ ਕਿਤੇ। ਜੇ ਪੂਰੀ ਪਾਰਟੀ ਨੂੰ ਸਮਰਥਨ ਆ ਤੇ ਆਪਾਂ ਉਸ ਤਰੀਕੇ ਦੀ ਗੱਲਬਾਤ ਚ ਆ ਜਾਂਗੇ ਵੀ ਪੂਰੀ ਪਾਰਟੀ ਨੂੰ ਸਮਰਥਨ ਆ, ਮੰਨਦੇ ਆ, ਹਨਾ। ਪਰ ਮੈਂ ਪਹਿਲਾਂ ਮੇਰੀ ਗੱਲ ਪੂਰੀ ਸੁਣ ਲਿਓ ਵੀ ਪਾਰਟੀ ਦੀ ਗੱਲ ਹੋਰ ਆ। ਜੇ ਪਾਰਟੀ ਨੇ ਸਮੁੱਚੇ ਰੂਪ ਦੇ ਵਿੱਚ ਸਮਰਥਨ ਲਿਆ ਹੋਵੇ, ਗੱਲ ਹੋਵੇ, ਫਿਰ ਤਾਂ ਮੈਂ ਇਹ ਕਹਿ ਸਕਦਾ ਵੀ ਇਹ ਬੰਦਿਆਂ ਨੂੰ ਨਹੀਂ ਹੋਣਾ ਚਾਹੀਦਾ ਸੀ ਜਾਂ ਇਹ ਹੋਣਾ ਚਾਹੀਦਾ ਸੀ। ਜਿਹੜੀ ਲੜਾਈ ਸਾਡੀ ਚੱਲ ਰਹੀ ਹੈ, ਜਿਹੜੇ ਲੋਕਾਂ ਤੇ ਕੇਸ ਚੱਲ ਰਹੇ, ਨਾ ਤਾਂ ਉਹ ਵਾਪਸ ਹੋਏ ਆ, ਨਾ ਉਹ ਵਾਪਸ ਹੋਣੇ ਆ, ਉਹ ਅਸੀਂ ਲੜਾਈ ਆਪਣੀ ਲੜ ਰਹੇ ਆ।
ਨਹੀਂ, ਇਹ ਉਹਨਾਂ ਨੂੰ ਹੋ ਸਕਦਾ ਨਾ, ਫਿਰ ਉਹਨਾਂ ਤੇ ਸਵਾਲ ਤੁਸੀਂ ਕਰੋਗੇ ਜਦੋਂ ਜਾਂ ਕੋਈ ਸਾਂਝੀ ਰੂਪ ਦੇ ਵਿੱਚ ਗੱਲ ਆਊਗੀ, ਉੱਥੇ ਕਰ ਸਕਦੇ ਆ। ਮੈਂ ਤਾਂ ਅੱਜ ਵੀ ਕਹਿੰਦਾ ਵੀ ਜਿਹੜੇ ਲੋਕਾਂ ਨੇ ਬੇਅਦਬੀ ਵਾਲੇ ਬਚਾਏ ਆ, ਉਹ ਜ਼ਿੰਮੇਵਾਰ ਨੇ। ਜਿਹੜੇ ਲੋਕਾਂ ਦੇ ਰਾਜ 'ਚ ਹੋਈ ਆ, ਉਹ ਜ਼ਿੰਮੇਵਾਰ ਨੇ। ਤਾਂ ਜਿਹੜੇ ਉਹਨਾਂ ਨੂੰ ਬਚਾਉਣ ਦੇ ਵਿੱਚ ਭਾਵਨਾ ਰੱਖਦੇ ਰਹੇ ਆ ਜਾਂ ਉਹਨਾਂ ਨੂੰ ਭੂਮਿਕਾ ਬਚਾਉਣ ਦੀ ਕਰਦੇ ਰਹੇ ਆ, ਉਹ ਜ਼ਿੰਮੇਵਾਰ ਲੋਕ ਨੇ। ਪਰ ਇੱਕ ਅੱਜ ਦਾ ਜਿਹੜਾ ਮੈਂ ਗੱਲ ਕਰ ਰਿਹਾ ਵੀ ਮੈਂ ਤਾਂ ਪਹਿਲਾਂ ਆਪਣੇ ਲੋਕਾਂ ਦਾ ਧੰਨਵਾਦ ਕਰਨ ਲਈ ਗੱਲ ਕਰ ਰਿਹਾ, ਦੂਸਰਾ ਮੈਂ ਕੋਈ ਇਹਦੇ 'ਚ ਕੰਫਲਿਕਟ ਪੈਦਾ ਕਰਨ ਲਈ ਗੱਲ ਨਹੀਂ ਕਰ ਰਿਹਾ। ਹਾਂ, ਇੱਕ ਅਵੇਅਰਨੈਸ ਦੀ ਗੱਲ ਜ਼ਰੂਰ ਕਰ ਰਿਹਾ। ਸਾਡੇ ਇੱਕ ਬਿਰਤਾਂਤ ਸਿਰਜਣ ਵਾਲੇ ਬਹੁਤ ਨੇ, ਕੁਝ ਕੁ ਫੇਕ ਆਈਡੀਆਂ ਵਾਲੇ। ਉਹ ਕੀ ਹੁੰਦਾ, ਕਿਸੇ ਨੂੰ ਕੋਈ ਜਾਣਦਾ ਨਹੀਂ, ਕੋਈ ਸਿਰ ਨਹੀਂ ਪੈਰ ਨਹੀਂ ਕਿਸੇ ਦਾ, ਕੋਈ ਗੱਲ ਨਹੀਂ ਬਾਤ ਨਹੀਂ, ਬਿਨਾਂ ਮਤਲਬ ਤੋਂ ਸਰਟੀਫਿਕੇਟ ਵੰਡੀ ਜਾਣੇ ਲੋਕਾਂ ਨੇ। ਉਹਨਾਂ ਦੀ ਗੱਲ ਕਰਦੇ ਆ ਕਿ ਜਿਹੜੇ ਇਸ ਤਰੀਕੇ ਮੈਂ ਆਣਾ ਵੀ ਮੈਂ ਜਿੰਨਾ ਟਾਈਮ ਕਿਸੇ ਦੇ ਖਿਲਾਫ ਕੋਈ ਗੱਲ ਨਹੀਂ ਕਰਦਾ ਹਨਾ, ਮੇਰੇ ਬੇਸ ਤੇ ਜੇ ਕੋਈ ਗੱਲ ਕਰਦਾ ਤਾਂ ਮੈਂ ਉਹਦਾ ਜ਼ਿੰਮੇਵਾਰ ਨਹੀਂ ਆ। ਆਪਣੇ ਲੈਵਲ ਤੇ ਕੋਈ ਬੋਲੀ ਜਾਂਦਾ ਬੋਲੀ ਜਾਵੇ, ਮੈਨੂੰ ਉਸ ਚੀਜ਼ ਨਾਲ ਨਹੀਂ ਮਤਲਬ ਹੁੰਦਾ, ਕਿਉਂਕਿ ਮੈਂ ਜੇ ਕਿਸੇ ਦੇ ਖਿਲਾਫ ਗੱਲ ਕਹੀ ਆ ਤਾਂ ਮੈਂ ਵਿਦ ਸਬੂਤ ਪ੍ਰੂਫ ਗੱਲ ਕਰਦਾ। ਜੇ ਕੋਈ ਕਿਸੇ ਨੇ ਮੇਰੇ ਨਾਲ ਬੈਠੇ ਬੰਦੇ ਨੇ ਗੱਲ ਕਹਿਤੀ ਤਾਂ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਤੁਸੀਂ ਚੱਕ ਕੇ ਥੋਪਣ ਦੀ ਗੱਲ ਕਰ ਦਿੰਦੇ ਹੋ। ਤਾਂ ਮੈਨੂੰ ਇਸ ਚੀਜ਼ ਨੂੰ ਲੈ ਕੇ ਇੱਕ ਨਾਰਾਜ਼ਗੀ ਜ਼ਰੂਰ ਆਈ ਆ ਕਿ ਸਾਡੇ ਬਹੁਤ ਇਹੋ ਜਿਹੇ ਲੋਕ ਸੀਗੇ ਜਿਨ੍ਹਾਂ ਤੇ ਮਾਣ ਸੀਗਾ ਕਿ ਬੋਲਣਗੇ, ਬੋਲੇ ਆ, ਹੱਕ 'ਚ ਰਹਿਣਗੇ, ਹਨਾ, ਉਹ ਨਹੀਂ ਬੋਲੇ। ਤਾਂ ਇਹ ਆਉਣ ਵਾਲਾ ਸਮਾਂ ਸਾਰਾ ਕੁਝ ਕਲੀਅਰ ਕਰੂਗਾ। ਇਹ ਕਿਸੇ ਵਹਿਣ 'ਚ ਵਹਿ ਕੇ ਜਦੋਂ ਆਪਾਂ ਚੱਲਦੇ ਹਾਂ ਤਾਂ ਉਹ ਵੀ ਸਮਾਂ ਬਿਰਤਾਂਤ ਸਿਰਜ ਦਿੰਦਾ, ਤੇ ਜਦੋਂ ਅਸੀਂ ਨਹੀਂ ਵਹਿੰਦੇ ਉਹ ਵੀ ਲੋਕਾਂ ਦੇ ਨਾਂ ਸਾਹਮਣੇ ਰਹਿੰਦੇ ਆ। ਸੋ ਜੇ ਹਨੇਰੀ ਦੇ ਵਿੱਚ ਸਾਰੇ ਹੀ ਤੁਰ ਜਾਣਗੇ ਤਾਂ ਫਿਰ ਪਹਿਚਾਣ ਕੌਣ ਕਰੂਗਾ? ਸੋ ਇੱਥੇ ਇੱਕ ਪਹਿਚਾਣ ਚਿੰਨ੍ਹ ਸੀ ਸਾਡੇ ਲਈ। ਮੈਨੂੰ ਬਹੁਤ ਸੈਟਿਸਫੈਕਸ਼ਨ ਆ, ਬਹੁਤ ਕਿਰਪਾ ਬਾਬੇ ਦੀ, ਗੁਰੂ ਨਾਨਕ ਦੀ, ਬਹੁਤ ਸ਼ੁਕਰਾਨਾ ਕੋਟਨ ਕੋਟ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਇੰਨਾ ਕੁ ਮਾਣ ਬਖਸ਼ਿਆ। ਤੇ ਜੋ ਵੀ ਆ, ਮੈਂ ਤਾਂ ਇੱਥੋਂ ਤੱਕ ਮੰਨਦਾ ਹੀ ਨਹੀਂ। ਮੈਂ ਤਾਂ ਇਹ ਮੰਨਦਾ ਕਿ ਜੇ ਮੈਨੂੰ ਇੱਕ ਪਿੰਡ ਚੋਂ 5 ਬੰਦੇ ਵੀ ਮਿਲੇ ਹੋਣਗੇ ਤਾਂ 50 ਪਿੰਡਾਂ 'ਚ ਮੈਨੂੰ 250 ਬੰਦਾ ਜਿਹੜਾ ਮਿਲ ਗਿਆ, ਜਿਹਦੇ ਨਾਲ ਜੇ ਇਸ ਸੰਘਰਸ਼ ਦੀ ਗੱਲ ਕਰੀਏ ਜਿੱਥੇ ਇੱਕ ਦੋ ਬੰਦੇ ਹੀ ਬਹੁਤ ਹੁੰਦੇ ਆ ਨਾਲ ਤੁਰਨ ਵਾਲੇ, ਤਾਂ ਇੱਥੇ ਤਾਂ ਜੇ 5 ਬੰਦੇ ਇੱਕ ਪਿੰਡ ਚੋਂ ਮਿਲ ਗਏ ਤਾਂ 55 56 ਪਿੰਡ ਬਣਦੇ ਆ, ਤੇ ਉਹਨਾਂ ਦੇ 5 ਨੂੰ ਕਰੀਏ ਤਾਂ 250-300 ਬੰਦਾ ਜਿਹੜਾ ਮੇਰੇ ਉਸ ਸੰਘਰਸ਼ ਦਾ ਪੰਧੀ ਬਣ ਗਿਆ, ਜਿਹੜਾ ਇਹ ਗੱਲ ਸਮਝਦਾ ਕਿ ਵਾਕਈ ਸਰਕਾਰਾਂ ਧੱਕਾ ਕਰਦੀਆਂ, ਸਰਕਾਰਾਂ ਨੇ ਉਹਨਾਂ ਲੋਕਾਂ ਤੇ ਕਾਰਵਾਈਆਂ ਨਹੀਂ ਕੀਤੀਆਂ ਜਿਨ੍ਹਾਂ ਦੇ ਖਿਲਾਫ ਸਰਕਾਰ ਆਈ ਸੀ ਜਾਂ ਜਿਹੜੇ ਇਸ਼ੂ ਦੇ ਉੱਤੇ ਸਰਕਾਰ ਲੈ ਕੇ ਆਈ ਸੀ। ਸੋ ਮੈਨੂੰ ਤਾਂ ਇਹੀ, ਮੈਂ ਤਾਂ ਪਹਿਲਾਂ ਵੀ ਕਹਿ ਚੁੱਕਿਆ ਵੀ ਸਾਡੇ ਲਈ ਤਾਂ ਸੰਘਰਸ਼ ਆ, ਅਸੀਂ ਦਿੱਲੀ ਵਰਸਸ ਪੰਜਾਬ ਲੜ ਰਹੇ ਹਾਂ, ਤਾਂ ਮੈਨੂੰ ਇਸ ਚੀਜ਼ ਦਾ ਕੋਈ ਗਿਲਾ ਨਹੀਂ ਹੋਊਗਾ, ਹਨਾ। ਦੂਸਰੀ ਗੱਲ ਇਹ ਆ ਕਿ ਅੱਜ ਸਿਰਫ ਮੈਂ ਇਸ ਗੱਲ ਦੇ ਲਈ ਤੁਹਾਡੇ ਨਾਲ ਜਿਹੜੇ ਵਿਚਾਰ ਸਾਂਝੇ ਕਰਨ ਆਇਆ ਵੀ ਮੈਨੂੰ ਸੁਖਚੈਨ ਬਾਈ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਨਾ, ਦੇਖੋ ਜੇ ਕਿਤੇ ਤੁਸੀਂ ਪਰਸਨਲੀ ਵਾਲੀ ਗੱਲ 'ਚ ਕਰੀ ਜਾਂਦੇ ਹੋ ਵੀ ਉਹਨਾਂ ਨੇ ਲਾਏ ਜਾਂ ਖਾਲਿਸਤਾਨੀ ਪਾਰਟੀ ਵੱਲੋਂ, ਹਨਾ, ਮੈਂ ਪਹਿਲਾਂ ਕਹਿ ਰਿਹਾ ਵੀ ਮੇਰੇ ਗੱਲ ਕਰਨ ਦਾ ਵਿਸ਼ਾ ਮੈਂ ਕਿਸੇ ਦੇ ਪਰਸਨਲੀ ਨਹੀਂ ਆ ਰਿਹਾ। ਉਹ ਪਰਸਨਲੀ ਫਿਰ ਆਪਾਂ ਬਹਿ ਕੇ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ, ਆਪਾਂ ਬਹਿ ਕੇ ਗੱਲ ਕਰ ਸਕਦੇ ਹਾਂ। ਮੈਂ ਸਿਰਫ ਆਪਣੇ ਇਹਨਾਂ ਲੋਕਾਂ ਦੀ ਗੱਲ ਕਰਨ ਆ ਰਿਹਾ ਜਿਨ੍ਹਾਂ ਨੇ ਸਾਨੂੰ 10, 20, 50, 100 ਨੇ ਮਾਨ ਦਿੱਤਾ ਹੋਊਗਾ ਨਾ, ਤਾਂ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਠੀਕ ਸਮਝਦਾ ਵੀ ਮੈਂ ਅੱਜ ਵੀ ਉਹਨਾਂ ਦੇ ਲਈ ਖੜਾ, ਕੱਲ ਵੀ ਖੜਾ, ਜਾਂ ਜਿੰਨਾ ਵੀ ਹੋਊਗਾ ਹਨਾ। ਅਸੀਂ ਇਸ ਜੇ ਪੈਂਡੇ ਤੇ ਆਏ ਆ ਤੇ ਉਸ ਤੇ ਚੱਲਦੇ ਰਹਾਂਗੇ। ਹੁਣ ਇੱਥੇ ਗਿਲਾ ਮੈਨੂੰ ਪਤਾ ਕਿਹੜੀ ਗੱਲ ਦਾ ਆਉਂਦਾ ਬਾਈ, ਗਿਲਾ ਇਸ ਗੱਲ ਦਾ ਆਇਆ ਕਿ ਅਸੀਂ ਟਾਹਰਾਂ ਤਾਂ ਬਹੁਤ ਬਹੁਤ ਮਾਰੀਆਂ, ਵੱਡੀਆਂ ਵੱਡੀਆਂ ਟਾਹਰਾਂ ਮਾਰਦੇ ਰਹੇ ਆ। ਬਹੁਤ ਵੱਡੇ ਇਹੋ ਜਿਹੇ ਬੰਦੇ ਆ ਜਿਨ੍ਹਾਂ ਦੇ ਨਾਂ ਆਪਾਂ 23 ਤਰੀਕ ਨੂੰ ਮੈਂ ਬੋਲੂੰਗਾ। ਇਹ ਸੱਚੀ ਸਪਸ਼ਟ ਗੱਲ ਆ, ਕਿਉਂਕਿ ਭੀੜ ਇਕੱਠੀ ਕਰਨ ਨਾਲ ਮਸਲੇ ਹੱਲ ਨਹੀਂ ਹੁੰਦੇ ਹੁੰਦੇ, ਉਹਨਾਂ ਲੋਕਾਂ ਦੇ ਇਕੱਠ ਨਾਲ ਮਸਲੇ ਹੱਲ ਹੁੰਦੇ ਹੁੰਦੇ ਆ ਜਿਨ੍ਹਾਂ ਦਾ ਅਗਲੇ ਕਹਿਣ ਵੀ ਠੀਕ ਆ, ਇਹ ਬੰਦੇ ਇਸ ਗੱਲ ਤੇ ਇਕੱਠੇ ਆ ਤੇ ਇਕੱਠੇ ਆ, ਉਹ ਭਾਵੇਂ 5 ਹੋਣ, ਭਾਵੇਂ 50 ਹੋਣ ਤੇ ਭਾਵੇਂ ਅਸੀਂ ਹੋ ਜਾਈਏ 500। ਤਾਂ ਮੈਂ ਉਸ ਗਿਣਤੀ ਦਾ ਹੀ ਹਮਾਇਤੀ ਹਾਂ। ਜੇ ਅਸੀਂ 2 ਸਾਲ ਮੋਰਚੇ ਤੇ ਬੈਠੇ ਰਹੇ ਹਾਂ ਤਾਂ 2 ਸਾਲ ਮੋਰਚੇ ਦੇ ਵਿੱਚ ਬੈਠਣ ਦਾ ਕਾਰਨ ਸਿਰਫ ਇਹ ਸੀ ਕਿ ਉਹਨਾਂ ਲੋਕਾਂ ਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ, ਉਹਨਾਂ ਲੋਕਾਂ ਤੇ ਪਰਚੇ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਤੇ ਬੇਅਦਬੀ ਕਰਾਈ ਆ, ਗੋਲੀਕਾਂਡ ਕੀਤਾ ਤੇ ਗੋਲੀਕਾਂਡ ਕਰਾਇਆ। ਤਾਂ ਜਿਹਦੀ ਪ੍ਰਤੱਖ ਉਦਾਹਰਨ ਸਾਹਮਣੇ ਪਈ ਅੱਜ ਸੈਣੀ ਵਰਗੇ, ਅੱਜ ਉਸ ਸਮੇਂ ਦੀ ਸਰਕਾਰ ਦੇ ਪੈਰੋਕਾਰ ਸੁਖਬੀਰ ਬਾਦਲ ਹੋਣੀਂ ਜਾਂ ਹੋਰ ਲੋਕ ਆ ਜਿਹੜੇ ਅਦਾਲਤ ਦੀਆਂ ਪੌੜੀਆਂ ਚੜ੍ਹ ਰਹੇ ਆ। ਤਾਂ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਕਿ ਅਸੀਂ ਐਡੇ ਜੋਗੇ ਨਹੀਂ ਸੀਗੇ, ਅਸੀਂ ਨਾਚੀਜ਼ ਐਡੀ ਚੀਜ਼ ਨਹੀਂ ਸੀਗੇ ਜਿੰਨੀ ਗੁਰੂ ਸਾਹਿਬ ਨੇ ਸਾਨੂੰ ਕਿਰਪਾ ਕੀਤੀ। ਗੁਰੂ ਸਾਹਿਬ ਨੇ ਮਿਹਰਾਂ ਭਰਿਆ ਹੱਥ ਰੱਖਿਆ ਤੇ ਜਿਹਦੇ ਨਾਲ ਇੰਨੀ ਕੁ ਖੱਟੀ ਅਸੀਂ ਖੱਟ ਚੁੱਕੇ ਹਾਂ ਕਿ ਉਹਨਾਂ ਲੋਕਾਂ ਦੇ ਨਾਂ ਜਨਤਕ ਹੋਏ, ਉਹਨਾਂ ਤੇ ਕੇਸ ਚੱਲੀ ਜਾਂਦੇ ਆ ਤੇ ਅੱਜ ਉਹ ਅਦਾਲਤ ਦੀਆਂ ਪੌੜੀਆਂ ਚੜ੍ਹਦੇ ਆ।